ਜਿੱਥੇ ਤਪਦੀ ਰੁੱਤ, ਤਪਦਾ ਮਹੀਨਾ, ਤਪਦੀ ਅੱਗ, ਤਪਦੀ ਰੇਤ, ਤਪਦਾ ਜਰਵਾਣਾ, ਤਪਦਾ ਕੜਛਾ, ਤਪਦਾ ਪਾਣੀ ਤੇ ਤਪਦੀ ਤਵੀ ਵਿੱਚੋਂ ਵੀ ਨਿਰਮਲ ਤੇ ਮਿਠਾਸ ਦਾ ਸੰਦੇਸ਼ ਦਿੰਦੀ ਸਿੱਖ ਇਤਿਹਾਸ ਦੀ ਛਬੀਲ। ਛਬੀਲ ਜੋ ਕਿ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦੇ ਅਰਥ ਹਨ ਸ਼ਬ ਈਲ, ਭਾਵ ਸ਼ੀਤਲ ਤੇ ਮਿੱਠੇ ਜਲ ਛਕਾਉਣ ਦਾ ਸਥਾਨ। ਮਹਾਨ ਕੋਸ਼ ਵਿੱਚ ਛਬੀਲ ਦੇ ਅਰਥ ਹਨ ਯਾਤਰੀਆਂ ਵਾਸਤੇ ਜਲ ਦੀ ਸੇਵਾ ਹਿੱਤ ਕਰਨ ਵਾਲਾ ਉਹ ਅਸਥਾਨ, ਸਾਧਨ, ਥੜਾ, ਜਿੱਥੇ ਜਲ ਦੀ ਸੇਵਾ ਨਿਸ਼ਕਾਮ ਭਾਵਨਾ ਨਾਲ ਆਏ ਗਏ ਦੀ ਪਿਆਸ ਬੁਝਾਈ ਜਾ ਸਕੇ। ਇਸ ਦੇ ਨਾਲ ਹੀ ਮਹਾਨ ਕੋਸ਼ 'ਚ ਇੱਕ ਹੋਰ ਬਹੁਤ ਮਹੱਤਵਪੂਰਨ ਅਰਥ ਲਿਖੇ ਮਿਲਦੇ ਹਨ। ਉਹ ਹਨ ਪਿਆਓ ਜਲ ਵਾਲਾ ਅਸਥਾਨ। ਪਿਆਓ ਸ਼ਬਦ ਤੋਂ ਇਹ ਵੀ ਉਜਾਗਰ ਹੁੰਦਾ ਹੈ ਕਿ ਛਬੀਲ ਕਿਹੜੇ ਗੁਰੂ ਸਾਹਿਬ ਜੀ ਵੱਲੋਂ ਆਰੰਭ ਕੀਤੀ ਗਈ ਸੀ। ਪਿਆਓ ਸ਼ਬਦ ਨੂੰ ਵਾਚਦਿਆਂ ਸਹਿਜੇ ਹੀ ਸਾਡਾ ਧਿਆਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਦੁਆਰਾ ਨਾਨਕ ਪਿਆਓ ਸਾਹਿਬ ਦਿੱਲੀ ਵੱਲ ਜਾਂਦਾ ਹੈ। ਆਪ ਜੀ ਜਦੋਂ ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਪੜ੍ਹਦੇ ਹੋ ਤਾਂ ਸਪਸ਼ਟ ਪਤਾ ਲੱਗਦਾ ਹੈ ਕਿ ਇਹੀ ਪਿਆਓ ਭਾਵ ਛਬੀਲ ਦੀ ਪ੍ਰਥਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਹੀ ਸ਼ੁਰੂ ਕੀਤੀ ਜਾ ਚੁੱਕੀ ਸੀ। ਮੌਸਮ ਦੇ ਅਨੁਕੂਲ ਇਸ ਪ੍ਰਥਾ ਵਿੱਚ ਸੰਗਤਾਂ ਦੀ ਜ਼ਰੂਰਤ ਮੁਤਾਬਕ ਸੇਵਾ ਚੱਲਦੀ ਸੀ। ਗਰਮੀਆਂ ਵਿੱਚ ਉਸ ਸਮੇਂ ਸਭ ਤੋਂ ਠੰਡਾ, ਮਿੱਠਾ ਤੇ ਊਰਜਾ ਭਰਪੂਰ ਜੋ ਸ਼ਰਬਤ ਸੀ, ਉਹ ਸੀ ਗੁੜ ਦੀ ਸ਼ੱਕਰ ਦਾ ਬਣਿਆ ਹੋਇਆ ਸ਼ਰਬਤ। ਇਹ ਸ਼ਰਬਤ ਅਕਸਰ ਹੀ ਪਹਿਲੇ ਪਾਤਸ਼ਾਹ ਤੋਂ ਆਰੰਭ ਹੋ ਬਾਕੀ ਗੁਰੂ ਸਾਹਿਬਾਨ ਜੀ ਵੇਲੇ ਵੀ ਸੰਗਤ ਵਿੱਚ ਵਰਤਾਇਆ ਜਾਂਦਾ ਰਿਹਾ ਹੈ। ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਛਬੀਲ ਦਾ ਦਿਹਾੜਾ ਪੰਚਮ ਪਾਤਸ਼ਾਹ ਦੀ ਸ਼ਹੀਦੀ ਨੂੰ ਮੁੱਖ ਰੱਖ ਕੇ ਮਨਾਇਆ ਜਾਣ ਲੱਗ ਪਿਆ। ਹੋਇਆ ਇਸ ਤਰ੍ਹਾਂ ਕਿ ਗੁਰੂ ਜੀ ਦੀ ਸ਼ਹਾਦਤ ਭਰ ਗਰਮੀ ਦੇ ਮਹੀਨੇ ਜੇਠ ਵਿੱਚ ਹੁੰਦੀ ਹੈ। ਗੁਰੂ ਜੀ ਦੀ ਸ਼ਹੀਦੀ ਸੁਣ ਸੰਗਤਾਂ ਵੈਰਾਗ ਵਿੱਚ ਗੁਰੂ ਦਰਬਾਰ ਵੱਲ ਇਕੱਤਰ ਹੋਣ ਲੱਗੀਆਂ। ਬਲਦੀ ਧੁੱਪ ਤੇ ਤੇਜ਼ ਗਰਮੀ ਕਾਰਨ ਸੰਗਤਾਂ ਵਾਸਤੇ ਪਿੰਡਾਂ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਆਰੰਭ ਹੋ ਗਈ। ਜਿਹੜੀਆਂ ਸੰਗਤਾਂ ਭਰ ਗਰਮੀ ਵਿੱਚ ਗੁਰੂ ਦਰਬਾਰ ਪਹੁੰਚਦੀਆਂ, ਉਹਨਾਂ ਨੂੰ ਵੀ ਗਰਮੀ ਤੋਂ ਰਾਹਤ ਦਿਵਾਉਣ ਵਾਸਤੇ ਗੁਰੂ ਘਰ ਵਿੱਚ ਇਹ ਠੰਡਾ ਮਿੱਠਾ ਜਲ ਛਬੀਲ ਛਕਾ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਅਤੇ ਉੱਥੇ ਹੀ ਜ਼ਾਲਮ ਸਰਕਾਰ ਨੂੰ ਇਹ ਵੰਗਾਰ ਸੀ, ਗੁਰੂ ਘਰ ਨੇ ਜਬਰ ਨੂੰ ਸਬਰ ਦੇ ਨਾਲ ਕਿਸ ਤਰ੍ਹਾਂ ਹਰਾਇਆ। ਇਸ ਤੋਂ ਬਾਅਦ ਹਰ ਸਾਲ ਹੀ ਛਬੀਲ ਰਾਹੀਂ ਗੁਰੂ ਜੀ ਦੀ ਸ਼ਹੀਦੀ ਦਾ ਪੈਗਾਮ ਦੇਣ ਦੇ ਤੌਰ ਤੇ ਇਹ ਦਿਹਾੜਾ ਗੁਰੂ ਜੀ ਦੀ ਸ਼ਹੀਦੀ ਨਾਲ ਜੁੜ ਗਿਆ। ਪਰ ਇਸ ਤਰ੍ਹਾਂ ਇਹ ਵੈਸਟਰਨ ਕਲਚਰ ਵਾਂਗ ਅਸੀਂ ਇਸ ਪਰੰਪਰਾ ਨੂੰ ਸਾਲ ਵਿੱਚ ਕੇਵਲ ਇੱਕ ਦਿਨ ਮਨਾ ਕੇ ਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਇੱਛੁਕ ਹੋ ਗਏ। ਪਰ ਅਸੀਂ ਇਹ ਵੀ ਹਮੇਸ਼ਾ ਯਾਦ ਰੱਖੀਏ ਕਿ ਇਸ ਛਬੀਲ ਦੀ ਸੇਵਾ ਕਰਦੇ ਕਰਦੇ ਗੁਰੂ ਜੀ ਦੀ ਸ਼ਹਾਦਤ ਅਤੇ ਉਹਨਾਂ ਦੀ ਤੱਤੀ ਤਵੀ ਦੇ ਸੇਕ ਨੂੰ ਵੀ ਅਸੀਂ ਹਮੇਸ਼ਾ ਮਹਿਸੂਸ ਕਰਦੇ ਰਹੀਏ।